ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨਾਂ ਵੀਰਾਂ ਨੂੰ। ਆਪਾਂ ਜੀ ਸਟਾਰ ਸਟਾਰ ਚਾਰ ਸੌ ਚੁਤਾਲੀ ਮੂੰਗੀ ਦਾ ਬੀਜ ਬੀਜਿਆ ਸੀਗਾ ਜੀ।
ਜੀ।
ਜਿਹੜੀ ਆਪਾਂ ਮੰਨ ਕੇ ਚੱਲੋ ਕੰਪਨੀ ਦੇ ਥਰੂ ਗੱਲ ਕਰਕੇ ਆਪਾਂ ਬੀਜ ਬੀਜਿਆ ਸੀ ਇਹ। ਪਹਿਲਾਂ ਜੀ ਉਹਨਾਂ ਦੀ ਆਪਾਂ ਸਰ੍ਹੋਂ ਬੀਜੀ ਸੀਗੀ ਤਿੰਨ ਏਕੜ ਦੇ ਵਿੱਚ। ਤਿੰਨ ਏਕੜ ਦੇ ਵਿੱਚ ਸਰ੍ਹੋਂ ਬੀਜੀ ਕਾਰਨ ਉਹ ਦੋ ਏਕੜ ਆਪਣੇ ਕੋਲ ਸਰ੍ਹੋਂ ਹੋਈ ਨਹੀਂ। ਆਪਾਂ ਵਾਹ ਕੇ ਕੰਪਨੀ ਰਾਹੀਂ ਆਪਾਂ ਗੱਲ ਕੀਤੀ ਵੀ ਅਸੀਂ ਤੁਹਾਡੀ ਸਟਾਰ ਚਾਰ ਸੌ ਚੁਤਾਲੀ ਦੀ ਮੂੰਗੀ ਬੀਜਣੀ ਆ। ਉਹ ਕਹਿੰਦੇ ਵੀ ਸਾਡੀ ਇੱਕ ਫਰਵਰੀ ਤੋਂ ਲੈ ਕੇ ਵੀਹ ਅਪ੍ਰੈਲ ਤੱਕ ਮਿਆਦ ਆ। ਵੀ ਮੈਂ ਕਿਹਾ ਅਸੀਂ ਬੀਜ ਸਕਦੇ ਹਾਂ? ਉਹ ਕਹਿੰਦੇ ਹਾਂਜੀ। ਅਸੀਂ ਜੀ ਦਸ ਫਰਵਰੀ ਨੂੰ ਮੂੰਗੀ ਬੀਜਤੀ, ਠੀਕ ਹੈ ਜੀ, ਜੋ ਕਿ ਸਾਨੂੰ ਮੰਨ ਕੇ ਚਲੋ ਅੱਜ ਮਹੀਨਾ ਹੋ ਗਿਆ ਹਰੀ ਨਹੀਂ ਹੋਈ। ਅਸੀਂ ਕੰਪਨੀ ਨੂੰ ਬਥੇਰੇ ਫੋਨ ਕੀਤੇ, ਸਾਡੀ ਕੋਈ ਸੁਣਵਾਈ ਨਹੀਂ ਕੀਤੀ ਉਹਨਾਂ ਨੇ, ਠੀਕ ਹੈ। ਕਹਿੰਦੇ ਵੀ ਸਾਡੇ ਬੰਦੇ ਆਉਣਗੇ, ਬੰਦੇ ਆ ਕੇ ਦੇਖ ਗਏ ਜੀ, ਉਹ ਵੀ ਕਹਿੰਦੇ ਵੀ ਸਾਡੇ ਥਰੂ ਤਾਂ ਕੰਪਨੀ ਰਾਹੀਂ ਸਾਨੂੰ। ਅਸੀਂ ਕਿਹਾ ਵੀ ਸਾਡਾ ਜਿਹੜਾ ਮੁਆਵਜ਼ਾ ਬਣਦਾ ਸਾਨੂੰ ਦਿਓ ਜਿੰਨਾ ਸਾਡਾ ਖਰਚਾ ਹੋਇਆ। ਕਹਿੰਦੇ ਵੀ ਦੇਖਾਂਗੇ ਦੇਖਾਂਗੇ ਜੀ। ਬਸ ਐਂ ਕਰ ਕਰਕੇ ਵੀ ਮੰਨ ਕੇ ਚਲੋ ਮਹੀਨਾ ਹੋ ਗਿਆ, ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਮੈਂ ਤਾਂ ਇਹ ਕਹਿਣਾ ਵੀ ਚਾਰ ਸੌ ਚਾਰ ਸੌ ਚੁਤਾਲੀ ਸਟਾਰ ਮੂੰਗੀ ਜੇ ਬੀਜਣੀ ਆ ਆਦਾ ਸੋਚ ਸਮਝ ਕੇ ਬੀਜੋ।